ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾਏ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਕਿਵੇਂ ਦਾ ਮੌਸਮ ਦੇਖਣ ਨੂੰ ਮਿਲੇਗਾ, ਇਹ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਤੇ ਮੌਸਮ ਦੀ ਜਾਣਕਾਰੀ ਵਿੱਚ ਰਾਤ ਦੇ ਸਮੇਂ ਅੱਜ ਕਿਵੇਂ ਦੇ ਹਾਲਾਤ ਨੇ ਠੰਡ ਦੇ, ਧੁੰਦ ਦੇ, ਬੱਦਲਵਾਈ ਦੇ, ਮੀਂਹ ਦੇ ਕੀ ਚਾਂਸ ਨੇ, ਕੋਹਰੇ ਵਗੈਰਾ ਦੀ ਕਿਵੇਂ ਦਾ ਅਲਰਟ ਹੈ, ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਵੇਗੀ। ਅਗਰ ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਦਿਖਾਈ ਦੇ ਰਿਹਾ ਕਿ ਪੰਜਾਬ ਦਾ ਮੌਸਮ ਹੁਣ ਬੱਦਲਵਾਈ ਤੋਂ ਰਹਿਤ ਹੈ। ਪੱਛਮੀ ਹਿੱਸੇ ਤੋਂ ਹਵਾ ਚੱਲਣ ਦੇ ਕਾਰਨ ਬੱਦਲਵਾਈ ਜਿਹੜਾ ਸਿਸਟਮ ਹੈ ਉਹ ਪੂਰਬੀ ਹਿੱਸੇ ਵੱਲ ਖਿਸਕ ਚੁੱਕਿਆ, ਜਿਸ ਦੇ ਨਾਲ ਸਾਨੂੰ ਉਮੀਦ ਹੈ ਕਿ ਇਹ ਸਿਸਟਮ ਜਿਹੜੇ ਨੇ ਪੰਜਾਬ ਤੋਂ ਹੁਣ ਪਾਸੇ ਹੋ ਚੁੱਕੇ ਨੇ, ਜਿਸ ਦੇ ਨਾਲ ਅੱਜ ਰਾਤ ਕਿਸੇ ਤਰੀਕੇ ਦੀ ਮੀਂਹ ਦੀ ਗਤੀਵਿਧੀ ਨਹੀਂ ਦੇਖਣ ਨੂੰ ਮਿਲੇਗੀ। ਪੰਜਾਬ ਦੇ ਰੂਪਨਗਰ ਜ਼ਿਲ੍ਹੇ ਵਿੱਚ ਅੱਜ ਮੀਂਹ ਦੇਖਣ ਨੂੰ ਮਿਲਿਆ ਦੁਪਹਿਰ ਦੇ ਸਮੇਂ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਦਾ ਤਾਪਮਾਨ ਕਾਫੀ ਜ਼ਿਆਦਾ ਘੱਟ ਚੁੱਕਿਆ, ਠੰਡ ਦੇ ਹਾਲਾਤ ਬਣ ਚੁੱਕੇ ਨੇ। ਪਾਲਾ ਜਾਂ ਕਹਿ ਦਈਏ ਆਪਾਂ ਪੰਦਰਾਂ ਡਿਗਰੀ ਦੇ ਨੇੜੇ ਤੇੜੇ ਤਾਪਮਾਨ ਪਹੁੰਚ ਚੁੱਕਿਆ, ਜੋ ਕਿ ਸ਼ੀਤ ਲਹਿਰ ਨੂੰ ਇੱਕ ਤਰੀਕੇ ਨਾਲ ਇਨਵਾਈਟ ਕਰਦਾ ਹੈ। ਪੰਜਾਬ ਦੇ ਵਿੱਚ ਇਹਨਾਂ ਇਲਾਕਿਆਂ ਦੇ ਵਿੱਚ ਸ਼ੀਤ ਲਹਿਰ ਦੇ ਹਾਲਾਤ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰਦੇ ਹਾਂ ਧੁੰਦ ਦੀ। ਧੁੰਦ ਦੇ ਹਾਲਾਤ ਜਿਹੜੇ ਸਾਨੂੰ ਸ਼ਾਮ ਲਗਭਗ ਹੁੰਦੇ ਦਿਖਾਈ ਦੇ ਰਹੇ ਨੇ, ਪਰ ਰਾਤ ਗਿਆਰਾਂ ਵਜੇ ਤੋਂ ਬਾਅਦ ਸੰਘਣੀ ਧੁੰਦ ਦੀ ਉਮੀਦ ਪੰਜਾਬ ਦੇ ਵਿੱਚ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਪਮਾਨ ਦੀ, ਤਾਂ ਘੱਟੋ ਘੱਟ ਤਾਪਮਾਨ ਜਿਹੜੇ ਨੇ ਰਾਤ ਦੇ ਦੋ ਤੋਂ ਤਿੰਨ ਡਿਗਰੀ ਦੇ ਵਿਚਕਾਰ ਬਣੇ ਰਹਿਣਗੇ। ਕਾਫੀ ਸਰਦ ਰਾਤ ਅੱਜ ਦੇਖਣ ਨੂੰ ਮਿਲੇਗੀ। ਐਵਰੇਜ ਤਾਪਮਾਨ ਜਿਹੜਾ ਇਸ ਸਮੇਂ ਬਣਿਆ ਹੋਇਆ ਹੈ ਸ਼ਾਮ ਦੇ ਛੇ ਵਜੇ ਲਗਭਗ ਪੰਦਰਾਂ ਡਿਗਰੀ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਅਗਰ ਗੱਲ ਕਰਦੇ ਹਾਂ ਇਸ ਤੋਂ ਇਲਾਵਾ ਕਿਸੇ ਤਰੀਕੇ ਦੇ ਅਲਰਟ ਦੀ, ਤਾਂ ਮੌਸਮ ਵਿਭਾਗ ਵੱਲੋਂ ਕੋਹਰੇ ਦਾ ਅਲਰਟ ਵੀ ਜਾਰੀ ਹੋਇਆ ਹੈ, ਸੰਘਣੀ ਧੁੰਦ ਦੇ ਅਲਰਟ ਜਾਰੀ ਹੋਏ ਨੇ। ਕੋਹਰੇ ਦੀ ਮਾਤਰਾ ਕਾਫੀ ਜ਼ਿਆਦਾ ਘੱਟ ਹੈ, ਇੰਨੀ ਜ਼ਿਆਦਾ ਨਹੀਂ ਦਿਖਾਈ ਦੇਵੇਗੀ, ਪਰ ਆਉਂਦੇ ਦਿਨਾਂ ਦੇ ਵਿੱਚ ਦੋ ਤੋਂ ਤਿੰਨ ਦਿਨਾਂ ਦੇ ਲਈ ਮੌਸਮ ਵਿਭਾਗ ਵੱਲੋਂ ਸੰਘਣੀ ਧੁੰਦ ਦੇ ਅਲਰਟ ਜਾਰੀ ਹੋਏ ਨੇ। ਅਤੇ ਉਸ ਤੋਂ ਬਾਅਦ ਵਿੱਚ ਅਗਰ ਗੱਲ ਕੀਤੀ ਜਾਵੇ ਮੀਂਹ ਦੇ ਹਾਲਾਤਾਂ ਦੀ, ਤਾਂ ਮੌਸਮ ਵਿਭਾਗ ਵੱਲੋਂ ਅਠਾਈ ਤਰੀਕ ਦੇ ਨਜ਼ਦੀਕ ਜਾਂ ਸਤਾਈ ਸ਼ਾਮ ਦੀ ਗੱਲ ਕਰ ਲਈਏ ਜਾਂ ਅਠਾਈ ਤਰੀਕ ਦੀ ਗੱਲ ਕਰ ਲਈਏ, ਉਹਦੇ ਵਿੱਚ ਦੁਬਾਰਾ ਤੋਂ ਪੰਜਾਬ ਦੇ ਵਿੱਚ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਐਡੇ ਵੱਡੇ ਚਾਂਸ ਨਹੀਂ ਹਨ, ਹਲਕੇ ਤੋਂ ਦਰਮਿਆਨੇ ਚਾਂਸ ਨੇ, ਜਿਸ ਦੇ ਨਾਲ ਪੰਜਾਬ ਦਾ ਲਗਭਗ ਦੁਆਬੇ ਦਾ ਇਲਾਕਾ ਕਹਿ ਲਈਏ ਉਹ ਜ਼ਿਆਦਾ ਪ੍ਰਭਾਵਿਤ ਹੁੰਦਾ ਦਿਖਾਈ ਦੇ ਰਿਹਾ ਹੈ, ਜਿਹਦੇ ਬਾਰੇ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਵਿੱਚ ਵੀ ਜਾਣਕਾਰੀ ਦਿੱਤੀ ਸੀ ਅਤੇ ਇਹਦੇ ਬਾਰੇ ਆਉਂਦੀ ਵੀਡੀਓ ਵੀ ਅਸੀਂ ਲੈ ਲੈ ਕੇ ਜਲਦ ਹਾਜ਼ਰ ਹੋਵਾਂਗੇ। ਉਹ ਤੁਹਾਨੂੰ ਵੀਡੀਓ ਉਦੋਂ ਹੀ ਮਿਲੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ ਅਤੇ ਇਸ ਵੀਡੀਓ ਨੂੰ ਲਾਈਕ ਕਰ ਦੋਗੇ, ਤਾਂ ਉਹ ਜਾਣਕਾਰੀ ਤੁਹਾਨੂੰ ਬੜੀ ਜਲਦ ਜਦੋਂ ਵੀ ਅਪਲੋਡ ਹੋਵੇਗੀ ਤੁਹਾਡੇ ਤੱਕ ਪਹੁੰਚਦੀ ਹੋ ਜਾਵੇਗੀ। ਅਗਰ ਤੁਸੀਂ ਬੈਲ ਆਈਕਨ ਨੂੰ ਪ੍ਰੈਸ ਕਰ ਦਿਓਗੇ ਤਾਂ ਵੀਡੀਓ ਅਪਲੋਡ ਹੁੰਦੇ ਟਾਈਮ ਹੀ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇਗਾ ਅਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋਗੇ। ਇਹ ਇਸ ਤੋਂ ਇਲਾਵਾ ਮੌਸਮ ਵਿਭਾਗ ਦਾ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ ਅੱਜ ਰਾਤ। ਓਵਰਆਲ ਮੌਸਮ ਠੀਕ ਹੈ, ਠੰਡ ਅਤੇ ਸ਼ੀਤ ਲਹਿਰ ਦੇ ਹਾਲਾਤ ਬਣੇ ਰਹਿਣਗੇ। ਬਾਕੀ ਅਗਰ ਕੋਈ ਵੀ ਅਲਰਟ ਜਾਰੀ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚਦੇ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾਏ Saminder ਤੇ, ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।